ਹਾਂਜੀ, ਅੱਜ ਤੁਸੀਂ neck_design ਵੇਖ ਰਹੇ ਹੋ, ਇਹ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਹੈ। ਇਸ ਤਰੀਕੇ ਦੇ ਨਾਲ ਆਪਾਂ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਪੇਸਟਿੰਗ ਬੁਕਰਮ ਲੈ ਕੇ ਇਸ ਤਰੀਕੇ ਨਾਲ ਡਬਲ ਫੋਲਡ ਕਰ ਲੈਣਾ ਹੈ, ਠੀਕ ਹੈ ਜੀ। ਔਰ ਇਸ ਉਸ ਤੋਂ ਬਾਅਦ ਫਿਰ ਆਪਾਂ ਇਹਦੀ ਸਭ ਤੋਂ ਪਹਿਲਾਂ ਇਹਦੀ ਲੈਂਥ ਨਾਪਣੀ ਹੈ, ਠੀਕ ਹੈ। ਔਰ ਲੈਂਥ ਤੁਸੀਂ ਆਪਣੇ, ਠੀਕ ਹੈ, ਆਪਣੀ ਮਰਜ਼ੀ ਦੇ ਮੁਤਾਬਿਕ ਇਹਨੂੰ ਲੈ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਅਸੀਂ ਬਾਰਾਂ ਇੰਚ ਲੈਂਥ ਦੀ ਰੱਖ ਰਹੇ ਹਾਂ ਲੈਂਥ ਉਹਦੇ ਵਿੱਚ, ਠੀਕ ਹੈ। ਅਸੀਂ ਚੌੜਾ ਛੇ ਇੰਚ ਗਲਾ ਰੱਖ ਰਹੇ ਹਾਂ, ਜੋ ਕਿ ਡਬਲ ਫੋਲਡ ਦੇ ਵਿੱਚ ਤਿੰਨ ਇੰਚ ਹੈ ਔਰ ਇੱਕ ਇੰਚ ਪਾਰ ਆਪਾਂ ਐਕਸਟਰਾ ਲਗਾਇਆ, ਠੀਕ ਹੈ। ਔਰ ਇਸ ਤਰੀਕੇ ਨਾਲ ਡੀਪ ਰੱਖ ਰਹੇ ਹਾਂ ਗਲੇ ਨੂੰ ਅਸੀਂ ਛੇ ਇੰਚ, ਠੀਕ ਹੈ। ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ ਮੇਜ਼ਰਮੈਂਟ ਦੇ ਅਕੋਰਡਿੰਗ, ਠੀਕ ਹੈ। ਅਗਰ ਤੁਸੀਂ ਜ਼ਿਆਦਾ ਲੰਬਾ ਡੂੰਘਾ ਪਸੰਦ ਕਰਦੇ ਹੋ ਤੇ ਐਕਸਟਰਾ ਰੱਖ ਲੈਣਾ। ਔਰ ਇਸ ਤਰੀਕੇ ਨਾਲ ਫਿਰ ਬਾਕਸ ਬਣਾ ਕੇ, ਠੀਕ ਹੈ, ਫਿਰ ਇਹਨੂੰ ਆਪਾਂ ਗੁਲਾਈ ਦੇ ਵਿੱਚ ਆਪਾਂ ਇਹਦੀ ਸ਼ੇਪ ਦੇਵਾਂਗੇ, ਠੀਕ ਹੈ ਜੀ। ਔਰ ਬਾਕਸ ਬਣਾਉਣ ਤੋਂ ਬਾਅਦ ਇਸ ਤਰੀਕੇ ਦੇ ਨਾਲ ਫਿਰ ਆਪਾਂ ਕੀ ਕਰਨਾ ਹੈ, ਫਰੈਂਚ ਕਰਵ ਦੇ ਹੈਲਪ ਦੇ ਨਾਲ ਫਿਰ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਉਹਨੂੰ ਗੁਲਾਈ ਦੇ ਸਕਦੇ ਹਾਂ, ਠੀਕ ਹੈ। ਤੁਸੀਂ ਚਾਹੋ ਤੇ ਇਹਨੂੰ ਆਪਣੇ ਹੱਥ ਦੇ ਨਾਲ ਵੀ ਗੁਲਾਈ ਦੇ ਸਕਦੇ ਹੋ। ਔਰ ਇਸ ਤੋਂ ਬਾਅਦ ਫਿਰ ਜਿਹੜਾ ਛੇ ਇੰਚ ਤੇ ਮਾਰਕ ਕੀਤਾ ਹੈ, ਉਹ ਤੋਂ ਨੀਚੇ ਆਪਾਂ ਇਸ ਤਰੀਕੇ ਦੇ ਨਾਲ ਫਿਰ ਆਪਾਂ ਛੇ ਇੰਚ ਤੇ ਮਾਰਕ ਕਰਨਾ ਹੈ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਛੇ ਇੰਚ ਤੇ ਮਾਰਕ ਕਰਨ ਤੋਂ ਬਾਅਦ ਫਿਰ ਆਪਾਂ ਛੇ ਦਾ ਅੱਧ ਲੈਣਾ ਹੈ ਤਿੰਨ ਇੰਚ, ਠੀਕ ਹੈ। ਤਿੰਨ ਇੰਚ ਤੇ ਆਪਾਂ ਇੱਕ ਇੰਚ ਦਾ ਇਸ ਤਰੀਕੇ ਨਾਲ ਦੂਜੀ ਸਾਈਡ ਨੂੰ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਇੱਕ ਇੰਚ ਦੀ ਲਾਈਨ ਖਿੱਚਣੀ ਹੈ, ਠੀਕ ਹੈ। ਔਰ ਫਿਰ ਫਰੈਂਚ ਕਰਵ ਦੀ ਮਦਦ ਦੇ ਨਾਲ ਇਸ ਤਰੀਕੇ ਨਾਲ ਫਿਰ ਆਪਾਂ ਇਹਨੂੰ ਗੁਲਾਈ ਕਰਨੀ ਹੈ, ਠੀਕ ਹੈ। ਔਰ ਉਸ ਤੋਂ ਬਾਅਦ ਫਿਰ ਆਪਾਂ ਗੁਲਾਈ ਪਾਉਣ ਤੋਂ ਬਾਅਦ ਫਿਰ ਆਪਾਂ ਕੀ ਕਰਨਾ ਹੈ, ਨੀਚੇ ਤੋਂ ਵੀ ਇਸ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਸ਼ੇਪ ਦੇ ਦੇਣੀ ਹੈ ਨਾ, ਬਹੁਤ ਪਰਫੈਕਟ ਸ਼ੇਪ ਆਏਗੀ ਔਰ ਬਿਲਕੁਲ ਵੀ ਕਾਣਾ ਵਿੰਗਾ ਨਹੀਂ ਹੋਏਗਾ। ਔਰ ਜਿੱਥੇ ਤੁਹਾਨੂੰ ਹਲਕਾ ਜਿਹਾ ਕੋਰਨਰ ਲੱਗ ਰਿਹਾ ਸੈਂਟਰ ਦੇ ਵਿੱਚ, ਤੁਸੀਂ ਆਪਣੇ ਹੱਥ ਨਾਲ ਇਹਨੂੰ ਗੁਲਾਈ ਦੇ ਦੇਣੀ, ਠੀਕ ਹੈ। ਔਰ ਉਸ ਤੋਂ ਬਾਅਦ ਫਿਰ ਆਪਾਂ ਕੀ ਕਰਨਾ ਹੈ, ਜਿਹੜੇ ਨਿਸ਼ਾਨ ਲਗਾਏ ਨੇ ਉਸ ਤੋਂ ਬਾਅਦ ਆਪਾਂ ਇੱਕ ਇੱਕ ਇੰਚ ਦੇ ਮਾਰਜਨ ਦੇ ਨਾਲ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ, ਠੀਕ ਹੈ, ਇਸ ਤਰੀਕੇ ਨਾਲ ਨਿਸ਼ਾਨੀ ਲਗਾ ਲੈਣੀ ਇੱਕ ਇੱਕ ਇੰਚ ਤੇ, ਠੀਕ ਹੈ। ਉਹ ਜਿਹੜੀ ਆਪਾਂ ਬਾਹਰ ਪੱਟੀ ਦਿਖਾਉਂਦੇ ਹਾਂ, ਠੀਕ ਹੈ, ਜਿਹੜੀ ਫੋਲਡਿੰਗ ਕਰਨੀ ਹੈ, ਉਹ ਇਸ ਤਰੀਕੇ ਨਾਲ ਇੱਕ ਇੱਕ ਇੰਚ ਤੱਕ ਹੋਣੀ ਚਾਹੀਦੀ ਹੈ। ਉਹਦੇ ਨਾਲ ਗਲੇ ਦੀ ਕਾਫੀ ਵਧੀਆ ਲੁੱਕ ਆਉਂਦੀ ਹੈ ਔਰ ਬਹੁਤ ਹੀ ਪਿਆਰਾ ਲੱਗਦਾ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਤੁਸੀਂ ਇੱਕ ਇੱਕ ਇੰਚ ਤੇ ਮਾਰਕ ਕਰਦੇ ਸਾਰੇ ਜਿੰਨੇ ਵੀ ਡੋਟ ਪੁਆਇੰਟ ਲੱਗੇ ਹੋਏ ਨੇ, ਇਹਨਾਂ ਨੂੰ ਆਪਾਂ ਮਿਲਾ ਲੈਣਾ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਮਿਲਾ ਕੇ, ਠੀਕ ਹੈ ਜੀ, ਜਿੱਥੇ ਇੱਕ ਇੱਕ ਇੰਚ ਦੇ ਮਾਰਜਨ ਸੌਰੀ ਮਾਰਕ ਲੱਗੇ ਹੋਏ ਨੇ, ਠੀਕ ਹੈ, ਇਸ ਤਰੀਕੇ ਨਾਲ ਫਿਰ ਇਹਨਾਂ ਨੂੰ ਮਿਲਾ ਕੇ ਆਪਾਂ ਇਹਦੀ ਕਟਿੰਗ ਕਰ ਲੈਣੀ ਹੈ, ਜਿੱਥੇ ਆਪਾਂ ਹੁਣ ਮਾਰਕ ਕਰ ਰਹੇ ਹਾਂ ਇਸ ਤਰੀਕੇ ਦੇ ਨਾਲ, ਠੀਕ ਹੈ। ਔਰ ਇਹ ਬਹੁਤ ਹੀ ਸਿੰਪਲ ਨੈਕ ਹੈ, ਬਣਾਉਣ ਦੇ ਵਿੱਚ ਬਹੁਤ ਹੀ ਜ਼ਿਆਦਾ ਈਜ਼ੀ ਹੈ ਔਰ ਜਲਦੀ ਹੀ ਬਣ ਜਾਂਦਾ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਫਿਰ ਆਪਾਂ ਸੈਂਟਰ ਦੇ ਵਿੱਚ ਨਾ ਇੱਕ ਰਫ ਸਟਿਚ ਲਗਾ ਲਈ ਸੀ ਤਾਂ ਕਿ ਅਸੀਂ ਜਦੋਂ ਆਪਾਂ ਕਟਿੰਗ ਕਰ ਸਕੀਏ। ਕਈ ਵਾਰ ਜਿਹੜੀ ਪੇਸਟਿੰਗ ਵਾਲੀ ਬੁਕਰਮ ਹੈ ਥੋੜ੍ਹੀ ਇੱਧਰ ਉੱਧਰ ਨੂੰ ਹਿੱਲ ਜਾਂਦੀ ਹੈ ਕਟਿੰਗ ਕਰਨ ਲੱਗਿਆਂ ਤੇ ਸਾਡਾ ਨੈਕ ਜਿਹੜਾ ਹੈ ਉਹਦੀ ਸ਼ੇਪ ਖਰਾਬ ਹੋ ਜਾਂਦੀ, ਠੀਕ ਹੈ। ਫਿਰ ਆਪਾਂ ਇਸ ਤਰੀਕੇ ਨਾਲ ਜਿੱਥੇ ਆਪਾਂ ਪਹਿਲੀ ਮਾਰਕਿੰਗ ਕੀਤੀ ਸੀ, ਬਿਲਕੁਲ ਉਸੇ ਪੁਆਇੰਟ ਤੇ ਅਸੀਂ ਇਸ ਤਰੀਕੇ ਦੇ ਨਾਲ ਇਹਨੂੰ ਕਟਿੰਗ ਕਰ ਲੈਣੀ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਤੁਸੀਂ ਧਿਆਨ ਦੇਣਾ, ਜਿੱਥੇ ਆਪਾਂ ਕਟਿੰਗ ਕਰਨੀ ਹੈ ਆਪਾਂ ਇੱਥੇ ਕੈਂਚੀ ਦਾ ਬਿਲਕੁਲ ਵੀ ਇੱਧਰ ਨੂੰ ਕੋਈ ਕੱਟ ਨਹੀਂ ਪੈਣਾ ਚਾਹੀਦਾ ਔਰ ਬਹੁਤ ਹੀ ਸਮੂਥਲੀ ਇਹਨੂੰ ਕਟਿੰਗ ਕਰਨਾ, ਠੀਕ ਹੈ। ਔਰ ਇਸ ਤਰੀਕੇ ਨਾਲ ਕਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਫੈਬਰਿਕ ਲੈ ਕੇ ਇਹਦੇ ਉੱਪਰ ਆਪਾਂ ਪੇਸਟ ਕਰ ਲਿਆ ਹੈ ਔਰ ਸੈਂਟਰ ਦੇ ਵਿੱਚ ਇਸ ਤਰੀਕੇ ਦੇ ਨਾਲ ਜਿੱਥੇ ਆਪਣਾ ਕੋਰਨਰ ਜਿਹਾ ਬਣਦਾ ਹੈ, ਉੱਥੇ ਆਪਾਂ ਦੋ ਕੱਟ ਲਗਾ ਕੇ ਫਿਰ ਆਪਾਂ ਐਕਸਟਰਾ ਵਾਲੇ ਜਿਹੜੇ ਕੱਪੜਾ ਹੈ ਸਾਈਡ ਤੇ ਆਪਾਂ ਉਹਨੂੰ ਪਲਟ ਲਿਆ ਹੈ, ਠੀਕ ਹੈ। ਔਰ ਤੁਸੀਂ ਧਿਆਨ ਦੇਣਾ, ਜਿੰਨੇ ਵੀ ਆਪਾਂ ਕੱਪੜੇ ਦੇ ਉੱਪਰਲੇ ਜਿਹੜੇ ਸਾਈਡ ਨੇ ਉਹਦੇ ਉੱਪਰ ਸਾਡੇ ਅਗਰ ਵਾਲ ਪੈ ਸਕਦੇ ਨੇ ਤੇ ਠੀਕ ਹੈ, ਨੀਚੇ ਨੂੰ ਕੋਈ ਵੀ ਵਾਲ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਨਾਲ ਨੈਕ ਦੀ ਫਿਨਿਸ਼ਿੰਗ ਨਹੀਂ ਆਉਂਦੀ, ਠੀਕ ਹੈ। ਔਰ ਆਪਾਂ ਸਾਰੇ ਚਾਰੋਂ ਤਰਫ ਇਸ ਤਰੀਕੇ ਨਾਲ ਆਪਾਂ ਸਟਿਚ ਲਗਾ ਕੇ ਇਹਨੂੰ ਰੈਡੀ ਕਰ ਲਿਆ ਹੈ। ਔਰ ਫਰੰਟ ਪਾਰਟ ਲੈ ਕੇ ਨੈਕ ਦਾ, ਸੋਰੀ ਕੁੜਤੀ ਦਾ, ਇਸ ਤਰੀਕੇ ਨਾਲ ਸੈਂਟਰ ਪੁਆਇੰਟ ਕੱਢ ਕੇ ਇਹਦਾ ਤੇ ਆਪਾਂ ਗਲੇ ਨੂੰ ਅਟੈਚ ਕਰ ਲਿਆ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਚਾਰੋਂ ਤਰਫ ਇਹਦੀ ਸਟਿਚ ਲਗਾ ਲਈ ਹੈ, ਠੀਕ ਹੈ। ਔਰ ਬਿਲਕੁਲ ਬੁਕਰਮ ਤੇ ਨਹੀਂ ਚੜ੍ਹਨ ਦੇਣੀ ਸਿਲਾਈ। ਔਰ ਐਕਸਟਰਾ ਜਿਹੜਾ ਕੱਪੜਾ ਵਿੱਚ ਰੱਖਿਆ ਹੋਇਆ ਹੈ ਆਪਾਂ ਉਹਨੂੰ ਕਟਿੰਗ ਕਰ ਦੇਣਾ ਹੈ, ਅੱਧੇ ਇੰਚ ਤੋਂ ਵੀ ਘੱਟ ਆਪਾਂ ਮਾਰਜਨ ਛੱਡਦਿਆਂ ਹੋਇਆ ਕੁਛ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਛੋਟੇ ਛੋਟੇ ਕਟਸ ਲਗਾ ਲੈਣੇ ਨੇ ਔਰ ਨੀਚੇ ਵੀ ਇੱਕ ਕੱਟ ਲਗਾ ਲੈਣਾ ਹੈ। ਔਰ ਛੋਟੇ ਛੋਟੇ ਕੱਟ ਲਗਾਉਣੇ ਬਹੁਤ ਜ਼ਰੂਰੀ ਨੇ ਸਟਿਚਿੰਗ ਬਚਾ ਕੇ, ਠੀਕ ਹੈ, ਸਟਿਚ ਇਹਦੀ ਬਚਾ ਕੇ ਕਰਨੇ ਨੇ, ਠੀਕ ਹੈ। ਇਸ ਤਰੀਕੇ ਨਾਲ ਫਿਰ ਆਪਾਂ ਇਹਨੂੰ ਰਾਈਟ ਸਾਈਡ ਨੂੰ ਪਲਟ ਕੇ ਆਪਾਂ ਇਹਦੇ ਉੱਪਰ ਇਸ ਤਰੀਕੇ ਨਾਲ ਫੈਬਰਿਕ ਗਲੂ ਦੇ ਨਾਲ ਆਪਾਂ ਲੇਸ ਵੀ ਇਸ ਤਰੀਕੇ ਨਾਲ ਅਟੈਚ ਕਰ ਚੁੱਕੇ ਹਾਂ, ਠੀਕ ਹੈ, ਔਰ ਫਿਕਸ ਕਰ ਲਈ ਹੈ, ਠੀਕ ਹੈ, ਵਧੀਆ। ਇਸ ਤਰੀਕੇ ਦੇ ਨਾਲ ਫਿਰ ਆਪਾਂ ਡਬਲ ਫੋਲਡ ਦੇ ਵਿੱਚ ਕੱਪੜਾ ਲੈ ਕੇ ਜੋ ਨੀਚੇ ਤੋਂ ਪੈਟਰਨ ਆਪਾਂ ਕੱਟਿਆ ਸੀ, ਇੱਕ ਇੱਕ ਇੰਚ ਦਾ ਮਾਰਜਨ ਰੱਖਦਿਆਂ ਹੋਇਆਂ ਆਪਾਂ ਬਿਲਕੁਲ ਇਹਦੇ ਪੈਟਰਨ ਦੇ ਅਕੋਰਡਿੰਗ ਆਪਾਂ ਕਟਿੰਗ ਕਰ ਲੈਣੀ ਹੈ, ਠੀਕ ਹੈ। ਔਰ ਇਹ ਆਪਾਂ ਨੀਚੇ ਜੋ ਗਲਾ ਸਾਡੇ ਤੁਸੀਂ ਦੇਖ ਪਾ ਰਹੇ ਹੋਗੇ ਉਹਦੇ ਵਿੱਚ ਇਹ ਪੈਟਰਨ ਜਿਹੜਾ ਫਿਲ ਕਰਨਾ ਹੈ ਔਰ ਬਿਲਕੁਲ ਉਸੇ ਹੀ ਸ਼ੇਪ ਦਾ ਅਸੀਂ ਬਣਾ ਰਹੇ ਹਾਂ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਦੇ ਇੱਕ ਇੱਕ ਪੈਰ ਦੇ ਮਾਰਜਨ ਦੇ ਨਾਲ ਫਿਰ ਆਪਾਂ ਇਹਦੀ ਸਟਿਚ ਲਗਾਵਾਂਗੇ ਚਾਰੋਂ ਪਾਸੇ, ਠੀਕ ਹੈ ਜੀ। ਔਰ ਅਗਰ ਵੀਡੀਓ ਤੁਹਾਨੂੰ ਜਰਾ ਵੀ ਚੰਗੀ ਲੱਗੇ ਤੇ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ, ਠੀਕ ਹੈ। ਰੋਜ਼-ਰੋਜ਼ ਇਸੇ ਤਰੀਕੇ ਦੇ ਨਾਲ ਅਸੀਂ ਆਪ ਜੀ ਦੇ ਸਾਹਮਣੇ ਡਿਜ਼ਾਈਨ ਲੈ ਕੇ ਹਾਜ਼ਰ ਹੋਵਾਂਗੇ, ਠੀਕ ਹੈ। ਆ ਸਾਡਾ ਪੈਟਰਨ ਫਿਲ ਹੋ ਗਿਆ, ਸੋਰੀ ਫਿਲ ਕਰਨ ਵਾਸਤੇ ਆਪਾਂ ਰੈਡੀ ਕੀਤਾ ਹੈ ਔਰ ਇਸ ਤਰੀਕੇ ਨਾਲ ਉੱਪਰੋਂ ਆਪਾਂ ਅੰਦਰ ਨੂੰ ਫੋਲਡ ਕਰ ਲਿਆ ਸੀ ਕੱਪੜੇ ਨੂੰ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਨੀਚੇ ਬਿਲਕੁਲ ਸੈੱਟ ਕਰਦਿਆਂ ਹੋਇਆਂ ਇਸ ਤਰੀਕੇ ਦੇ ਨਾਲ ਆਪਾਂ ਰੱਖ ਕੇ ਉੱਪਰੋਂ ਬਿਲਕੁਲ ਦੋਨਾਂ ਸਾਈਡਾਂ ਨੂੰ ਮਿਲਾ ਕੇ ਫਿਰ ਆਪਾਂ ਸਟਿਚ ਲਗਾਉਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਡਬਲ ਸਟਿਚ ਤੋਂ ਸਟਾਰਟ ਕਰਨਾ ਹੈ, ਜਿੱਥੋਂ ਸਟਾਰਟ ਕਰਨਾ ਹੈ ਡਬਲ ਸਟਿਚ ਕਰਨੀ ਹੈ ਤਾਂ ਕਿ ਸਾਡਾ ਇਹ ਸਿਲਾਈਆਂ ਖੁੱਲ੍ਹ ਨਾ ਸਕਣ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਉਹਦੇ ਕਿਨਾਰੇ ਕਿਨਾਰੇ ਲੈਸ ਦੇ ਔਰ ਇਸੇ ਤਰੀਕੇ ਨਾਲ ਸਟਿਚ ਲਗਾਉਣੀ ਹੈ ਤਾਂ ਕਿ ਸਾਡਾ ਪੈਟਰਨ ਜਿਹੜਾ ਹੈ ਉਹ ਬਿਲਕੁਲ ਸਿਕਿਉਰ ਹੋ ਸਕੇ ਔਰ ਫਿਕਸ ਹੋ ਸਕੇ, ਠੀਕ ਹੈ। ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਸਟਿਚ ਲਗਾ ਕੇ ਦੋਨੋਂ ਸਾਈਡ ਫਿਰ ਆਪਾਂ ਕੰਪਲੀਟ ਕਰ ਲਾਂਗੇ, ਠੀਕ ਹੈ ਜੀ।
ਔਰ ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਨੈਕ ਬਣ ਕੇ ਰੈਡੀ ਹੋ ਜਾਂਦਾ। ਬਹੁਤ ਹੀ ਈਜ਼ੀ, ਇਹਨੂੰ ਬਿਗਨਰਸ ਤੇ ਬਹੁਤ ਈਜ਼ੀ ਤਰੀਕੇ ਨਾਲ ਬਣਾ ਸਕਦੇ ਨੇ। ਠੀਕ ਹੈ ਜੀ, ਜ਼ਰੂਰ ਟਰਾਈ ਕਰਨਾ। ਕੁਛ ਜ਼ਿਆਦਾ ਵੀ ਤਾਮਝਾਮ ਨਹੀਂ ਹੈ, ਬਹੁਤ ਹੀ ਸਿੰਪਲ ਨੈਕ ਹੈ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਹੈ। ਤੁਸੀਂ ਜ਼ਰੂਰ ਟਰਾਈ ਕਰਨਾ, ਚਾਹੋ ਤੇ ਇਹਦੇ ਵਿੱਚ ਬਟਨ ਐਡ ਕਰ ਸਕਦੇ ਹੋ। ਔਰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। Thank you ਜੀ।